ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ Punjab ਦੀਆਂ ਵੱਡੀਆਂ ਖਬਰਾਂ ਤੇ। ਯੂਥ ਅਕਾਲੀ ਦਲ ਪ੍ਰਧਾਨ ਸਰਬਜੀਤ ਝਿੰਜਰ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਕਾਰਜਸ਼ੈਲੀ ਤੇ ਚੁੱਕੇ ਵੱਡੇ ਸਵਾਲ। ਬੋਲੇ, ਸ਼੍ਰੀ ਅਕਾਲ ਤਖਤ ਸਾਹਿਬ ਖੜ੍ਹ ਕੇ ਝੂਠ ਬੋਲਣ ਵਾਲਿਆਂ ਤੋਂ ਹੀ ਕਿਉਂ ਕਰਵਾ ਰਹੇ ਸਨਮਾਨ? ਇਸ ਦੇ ਨਾਲ ਹੀ ਸਰਬਜੀਤ ਝਿੰਜਰ ਨੇ ਇਹ ਵੀ ਕਿਹਾ ਕਿ ਪਲਾਨਡ ਸਕ੍ਰਿਪਟ ਮੁਤਾਬਿਕ ਹੀ ਹੋ ਰਿਹਾ ਹੈ ਸਾਰਾ ਕਾਰਜ।
ਅਕਾਲ ਤਖਤ ਸਾਹਿਬ ਦੀ ਮਰਿਆਦਾ ਬਹਾਲ ਕਰਨ ਦੀਆਂ ਗੱਲਾਂ ਕਰਦੇ ਨੇ, ਤੁਹਾਡੇ ਸਨਮਾਨ ਕਰ ਰਹੇ ਨੇ ਤੇ ਤੁਸੀਂ ਸਨਮਾਨ ਕਰਵਾ ਰਹੇ ਹੋ। ਇਹ ਬਹੁਤ ਹੀ ਮਨ ਨੂੰ ਦੁੱਖ ਦੇਣ ਵਾਲਾ ਜਿਹੜਾ ਅੱਜ ਦਾ ਸੀਨ ਮੈਂ ਦੇਖਿਆ। ਸੋ ਪੂਰੀ ਕੌਮ ਅੱਗੇ ਬੇਨਤੀ ਆ ਕਿ ਇਹਨੂੰ ਆਪਾਂ ਸਮਝੀਏ ਕਿ ਇਹ ਕੀ ਸਕ੍ਰਿਪਟ ਹੈ, ਇਹ ਕਿਹੜੀ ਕਹਾਣੀ ਹੈ ਤੇ ਕਿੱਥੋਂ ਸ਼ੁਰੂ ਹੋਈ ਹੈ ਤੇ ਕਿਵੇਂ ਕਿਵੇਂ ਹੁਣ ਸਾਰਾ ਕੁਝ ਪਰਦਾ ਚੱਕਿਆ ਜਾ ਰਿਹਾ, ਸਾਰਾ ਕੁਝ ਸਾਹਮਣੇ ਆ ਰਿਹਾ ਕਿ ਇਹ ਪਿਕਚਰ ਕੁਝ ਕਹਿੰਦੀ ਆ, ਇਹ ਕਹਾਣੀ ਕੁਝ ਕਹਿੰਦੀ ਆ। ਇਹਦੀ ਸਕ੍ਰਿਪਟ ਬਹੁਤ ਮਹੀਨੇ ਪਹਿਲਾਂ ਲਿਖੀ ਗਈ, ਜਿਹੜੀ ਹੌਲੀ ਹੌਲੀ ਸਭ ਦੇ ਸਾਹਮਣੇ ਆ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬਜੀਤ ਝਿੰਜਰ ਨੇ ਇੱਕ ਕੱਸਿਆ ਤੰਜ ਕਿ ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਤਾਂ ਝੂਠ ਬੋਲਣ ਵਾਲਿਆਂ ਨੂੰ ਦੇਣੀ ਸੀ ਸਜ਼ਾ, ਸਜ਼ਾ ਦੇਣ ਦੀ ਬਜਾਏ ਤੁਸੀਂ ਅੱਜ ਉਹਨਾਂ ਤੋਂ ਕਰਵਾ ਰਹੇ ਹੋ ਸਨਮਾਨ। ਸਰਬਜੀਤ ਝਿੰਜਰ ਨੇ ਕਿਹਾ, ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਕਿਹਾ ਕਿ ਅੱਜ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਬਹਾਲ ਕਰਨ ਦੀ ਤੋਰਾਂਗੇ ਲਹਿਰ, ਪਹਿਲਾਂ ਜਿਨ੍ਹਾਂ ਨੇ ਸਰੇਆਮ ਝੂਠ ਬੋਲੇ ਉਹਨਾਂ ਨੂੰ ਤਾਂ ਦਿੰਦੇ ਸਜ਼ਾ। ਸਰਬਜੀਤ ਝਿੰਜਰ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਦਿੱਲੀ ਨਾਲ ਯਾਰੀ ਹੋਣ ਦੀ ਗੱਲ ਤੇ ਕਿਹਾ ਕਿ ਤੁਹਾਡੇ ਦਿੱਲੀ ਨਾਲ Punjab ਦੇ ਮੁੱਦਿਆਂ ਤੇ ਹੋ ਸਕਦੇ ਹਨ ਸਮਝੌਤੇ, ਪਰ ਨਹੀਂ ਹੋ ਸਕਦੀ ਯਾਰੀ।
ਸਿੰਘ ਸਾਹਿਬਾਨ ਜੀ, ਦਿੱਲੀ ਨਾਲ ਸਮਝੌਤੇ ਹੋ ਸਕਦੇ ਨੇ ਸ਼ਰਤਾਂ ਤੇ, Punjab ਦੇ ਮੁੱਦਿਆਂ ਤੇ, ਬੰਦੀ ਸਿੰਘਾਂ ਦੇ ਮੁੱਦਿਆਂ ਤੇ, ਪਾਣੀ ਦੇ ਮੁੱਦਿਆਂ ਤੇ, ਕਿਸਾਨਾਂ ਦੇ ਮੁੱਦਿਆਂ ਤੇ ਯਾਰੀ ਨਹੀਂ ਹੋ ਸਕਦੀ। ਪਰ ਤੁਸੀਂ ਕਹਿੰਦੇ ਹੋ ਸਾਡੀ ਯਾਰੀ ਆ।
ਸ਼ੰਭੂ ਬਾਰਡਰ ਤੋਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਆਪਣੀ ਵੀਡੀਓ ਕੀਤੀ ਸ਼ੇਅਰ, ਕਿਹਾ, ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਤੇ ਮੈਂ ਸਾਰਿਆਂ ਨੂੰ ਵੱਡੀ ਗਿਣਤੀ ਵਿੱਚ ਸ਼ੰਭੂ ਬਾਰਡਰ ਤੇ ਇਕੱਠੇ ਹੋਣ ਦੀ ਕਰਦਾ ਹਾਂ ਅਪੀਲ। ਇਸ ਦੇ ਨਾਲ ਹੀ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਅੱਜ ਸ਼ਾਮ 21 ਫਰਵਰੀ ਨੂੰ ਸ਼ਹੀਦ ਹੋਏ ਸ਼ੁਭਕਰਨ ਦੀ ਯਾਦ ਵਿੱਚ ਕਰਾਂਗੇ ਕੈਂਡਲ ਮਾਰਚ।
ये भी अपील करते हैं कि शाम को हम लोग यहाँ कैंडल मार्च करेंगे, तो वह उस समय शहीद की याद में उस समय भी पहुंचिए। तो और हम अधिक से अधिक लोगों को बॉर्डरों के ऊपर आने का न्योता देते हैं।
ਸਰਵਨ ਸਿੰਘ ਪੰਧੇਰ ਨੇ ਇਹ ਵੀ ਕਿਹਾ ਕਿ ਅਸੀਂ ਸੁਪਰੀਮ ਕੋਰਟ ਦੇ ਰਿਟਾਇਰਡ ਜੱਜ ਤੋਂ ਕਰਦੇ ਹਾਂ ਮੰਗ ਕਿ ਨਿਰਪੱਖ ਕੀਤੀ ਜਾਵੇ ਸ਼ੁਭਕਰਨ ਦੀ ਮੌਤ ਦੀ ਜਾਂਚ। ਸ਼ੰਭੂ ਬਾਰਡਰ ਤੋਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਇੱਕ ਵਾਰ ਫੇਰ ਕੀਤੀ ਕੇਂਦਰ ਸਰਕਾਰ ਤੋਂ ਮੰਗ ਕਿ ਜਲਦ ਤੋਂ ਜਲਦ ਸਾਡੀਆਂ ਮੰਗਾਂ ਕੀਤੀਆਂ ਜਾਣ ਪੂਰੀਆਂ। Punjab ਵਿੱਚ ਡਿੱਗਿਆ 4 ਡਿਗਰੀ ਤਾਪਮਾਨ, ਅੰਮ੍ਰਿਤਸਰ ਵਿੱਚ 36 ਮਿਲੀਮੀਟਰ ਪਿਆ ਮੀਂਹ। 26 ਫਰਵਰੀ ਤੋਂ ਫਿਰ ਬਦਲੇਗਾ ਮੌਸਮ, ਵੱਧ ਸਕਦਾ ਹੈ ਤਾਪਮਾਨ। ਇਹ ਸਨ Punjab ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।